ਐਡਵਾਂਸ ਦੇਖਭਾਲਕਰਤਾ ਯੋਜਨਾ ਉਸ ਵਿਅਕਤੀ ਬਾਰੇ ਦੱਸਣਾ ਅਤੇ ਸਾਂਝਾ ਕਰਨਾ ਹੈ ਜਿਸ ਦੀ ਤੁਸੀਂ ਭਵਿੱਖ ਵਿੱਚ ਸਿਹਤ ਅਤੇ ਨਿੱਜੀ ਦੇਖਭਾਲ ਕਰਨੀ ਚਾਹੁੰਦੇ ਹੋ, ਜੇ ਉਹ ਆਪਣੇ ਲਈ ਨਹੀਂ ਬੋਲ ਸਕਦੇ। ਇਸ ਤਰ੍ਹਾਂ ਤੁਸੀਂ ਦੇਖਭਾਲਕਰਤਾ ਵਜੋਂ ਦੂਸਰਿਆਂ ਨੂੰ ਇਹ ਦੱਸਣ ਵਿੱਚ ਵਿਸ਼ਵਾਸ ਪ੍ਰਾਪਤ ਕਰਦੇ ਹੋ ਕਿ ਤੁਸੀਂ ਦੇਖਭਾਲ ਲੈਣ ਵਾਲੇ ਵਿਅਕਤੀ ਨੂੰ ਅੱਗੇ ਦੇਖਣਾ ਚਾਹੁੰਦੇ ਹੋ। ਜਦੋਂ ਕਿ ਐਡਵਾਂਸ ਦੇਖਭਾਲ ਯੋਜਨਾ ਸਵੈ ਇੱਛਿਤ ਹੈ, ਇਹ ਮਹੱਤਵਪੂਰਨ ਗੱਲਬਾਤ ਹੈ ਕਿਉਂਕਿ ਇਹ ਪਰਿਵਾਰ ਦੇ ਮੈਂਬਰਾਂ ਵਿੱਚ ਟਕਰਾਅ ਹੋਣ ਤੋਂ ਬਚਾਅ ਲਈ ਵਧੀਆ ਤਰੀਕਾ ਹੈ, ਜੋ ਕਿ ਇੱਕ ਸਧਾਰਨ ਤਜਰਬਾ ਹੈ। ਐਡਵਾਂਸ ਦੇਖਭਾਲਕਰਤਾ ਯੋਜਨਾ ਬਾਰੇ ਕਿਵੇਂ ਗੱਲ ਸ਼ੁਰੂ ਕਰਨੀ ਹੈ? ਆਰਾਮਦਾਇਕ ਮਾਹੌਲ ਚੁਣੋ। ਹੋ ਸਕਦਾ ਹੈ ਕਿ ਤੁਸੀਂ ਅਤੇ ਦੇਖਭਾਲ ਪ੍ਰਾਪਤਕਰਤਾ ਬਾਹਰ ਆਉਂਦੇ ਹੋ। ਇਸ ਨੂੰ ਰਸਮੀ ਹੋਣ ਦੀ ਜ਼ਰੂਰਤ ਨਹੀਂ ਹੈ। ਇਹ ਕਹਿ ਕੇ ਗੱਲਬਾਤ ਸ਼ੁਰੂ ਕਰੋ ਕਿ ਤੁਸੀਂ ਉਹਨਾਂ ਦੀਆਂ ਚੋਣਾਂ ਦਾ ਸਨਮਾਨ ਕਰਦੇ ਹੋ ਅਤੇ ਦੇਖਭਾਲ ਅਤੇ ਡਾਕਟਰੀ ਇਲਾਜ ਬਾਰੇ ਇੱਛਾ ਰੱਖਦੇ ਹੋ। ਅਜਿਹਾ ਕਰਨ ਲਈ ਤੁਹਾਨੂੰ ਉਹਨਾਂ ਦੀਆਂ ਕਦਰਾਂ, ਵਿਸ਼ਵਾਸ, ਟੀਚੇ ਅਤੇ ਇੱਛਾਵਾਂ ਬਾਰੇ ਜਾਣਨ ਦੀ ਹੋਰ ਜ਼ਰੂਰਤ ਹੈ। ਇੱਕ ਉਦਾਹਰਣ ਨਾਲ ਗੱਲਬਾਤ ਸ਼ੁਰੂ ਕਰੋ ਜਿਸ ਨਾਲ ਉਹ ਸੰਬੰਧ ਰੱਖਦੇ ਹੋਣ, ਜਿਵੇਂ ਕਿ ਯਾਦ ਹੈ, ਅੰਕਲ ਸ਼ੌਨ ਦੀ ਮੌਤ ਤੋਂ ਪਹਿਲਾਂ ਇੱਕ ਖੁਰਾਕ ਟਿਊਬ ਰੱਖੀ ਗਈ ਸੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਗੱਲਬਾਤ ਨਾਲ ਉਹਨਾਂ ਦੀਆਂ ਕਦਰਾਂ, ਵਿਸ਼ਵਾਸ ਅਤੇ ਇੱਛਾਵਾਂ ਤੋਂ ਜਾਣੋ। ਉਹਨਾਂ ਲਈ ਕੀ ਅਰਥਪੂਰਨ ਹੈ? ਉਹ ਘਰ ਜਾਂ ਧਰਮਸ਼ਾਲਾ ਵਿੱਚ ਕਿਸ ਨੂੰ ਤਰਜੀਹ ਦਿੰਦੇ ਨੇ? ਕੀ ਉਹ ਰੂਹਾਨੀ ਅਗਵਾਈ ਜਾਂ ਮੌਜੂਦਗੀ ਚਾਹੁੰਦੇ ਨੇ? ਜੀਵਨ ਦੇ ਅੰਤ, ਦੁਖਦਾਈ ਦੇਖਭਾਲ ਦੇ ਵਿਕਲਪ ਅਤੇ ਮੈਡੀਕਲ ਪ੍ਰਕਿਰਿਆ ਬਾਰੇ ਗੱਲ ਕਰੋ। ਕਈ ਤਰ੍ਹਾਂ ਦੀਆਂ ਵੱਖੋ ਵੱਖਰੀਆਂ ਡਾਕਟਰੀ ਪ੍ਰਕਿਰਿਆਵਾਂ ਅਤੇ ਕਈ ਕਿਸਮਾਂ ਦੇ ਉਪਕਰਨ ਹਨ ਜੋ ਜ਼ਿੰਦਗੀ ਦੇ ਅਖੀਰ ਵਿੱਚ ਵਰਤੀਆਂ ਜਾ ਸਕਦੀਆਂ ਹਨ। ਜੇ ਉਹ ਉਹਨਾਂ ਨੂੰ ਆਪਣੇ ਲਈ ਨਹੀਂ ਬਣਾ ਸਕਦੇ, ਤਾਂ ਆਪਣੇ ਦੇਖਭਾਲ ਪ੍ਰਾਪਤਕਰਤਾ ਨੂੰ ਉਹਨਾਂ ਵਿਅਕਤੀਆਂ ਦੀ ਚੋਣ ਲਈ ਕਹੋ ਜੋ ਉਹਨਾਂ ਲਈ ਦੇਖਭਾਲ ਅਤੇ ਡਾਕਟਰੀ ਫੈਸਲੇ ਕਰਨਗੇ। ਇਹ ਵਿਅਕਤੀ ਦੂਸਰਾ ਸਲਾਹ ਲੈਣ ਵਾਲ ਵੱਲੋਂ ਜਾਣਿਆ ਜਾਂਦਾ ਹੈ। ਇਸ ਵਿਅਕਤੀ ਨੂੰ ਕਦਰਾਂ, ਵਿਸ਼ਵਾਸ ਅਤੇ ਇੱਛਾਵਾਂ ਬਾਰੇ ਜਾਣੂ ਹੋਣਾ ਚਾਹੀਦਾ ਹੈ। ਅੰਤ ਵਿੱਚ ਦੇਖਭਾਲਕਰਤਾ ਨੂੰ ਉਹਨਾਂ ਦੀ ਐਡਵਾਂਸ ਦੇਖਭਾਲ ਯੋਜਨਾ ਅਤੇ ਉਹਨਾਂ ਦੀਆਂ ਦਿਲਚਸਪੀਆਂ ਬਾਰੇ ਉਹਨਾਂ ਨਾਲ ਗੱਲਬਾਤ ਕਰਨ ਲਈ ਉਤਸ਼ਾਹਿਤ ਕਰੋ ਜੋ ਉਹਨਾਂ ਨਾਲ ਸੰਬੰਧਿਤ ਹੋਣ, ਜਿਵੇਂ ਕਿ ਡਾਕਟਰ ਜਾਂ ਅਧਿਆਤਮਿਕ ਸਲਾਹਕਾਰ। ਇਹ ਨਿਯਮਿਤ ਤੌਰ ਤੇ ਯੋਜਨਾ ਦੀ ਸਮੀਖਿਆ ਕਰਨਾ ਮਹੱਤਵਪੂਰਨ ਹੈ ਕਿਉਂਕਿ ਜ਼ਿੰਦਗੀ ਬਦਲ ਸਕਦੀ ਹੈ ਅਤੇ ਇਸ ਤਰ੍ਹਾਂ ਉਹ ਦੇਖਭਾਲ ਪ੍ਰਾਪਤਕਰਤਾ ਦੀ ਭਵਿੱਖ ਦੀ ਦੇਖਭਾਲ ਦੀਆਂ ਇੱਛਾਵਾਂ ਵੀ ਕਰ ਸਕਦੀਆਂ ਹਨ। ਆਰੰਭ ਵਿੱਚ ਤੁਹਾਡੀ ਮਦਦ ਕਰਨ ਲਈ ਅਸੀਂ ਤੁਹਾਡੇ ਵਿਵਰਣ ਦੇ ਬਕਸੇ ਵਿੱਚ ਇੱਕ ਐਡਵਾਂਸ ਦੇਖਭਾਲ ਯੋਜਨਾ ਨਮੂਨੇ ਦੇ ਲਿੰਕ ਨੂੰ ਸ਼ਾਮਿਲ ਕੀਤਾ ਹੈ। ਵਧੇਰੇ ਦੇਖਭਾਲਕਰਤਾ ਸਹਾਇਤਾ ਅਤੇ ਸਾਧਨਾਂ ਲਈ ਸਾਡੇ ਚੈਨਲ ਨੂੰ ਦੇਖਣਾ ਯਕੀਨੀ ਕਰੋ।